ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਤਲਵੰਡੀ ਭੰਗੇਰੀਆਂ, ਤਹਿਸੀਲ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਹੁਣਾਂ ਦਾ ਕੰਮ ਆ। ਮੇਰੀ ਇਸ ਘਰੋਂ ਪਹਿਲੀ ਵੀਡੀਓ ਆ ਜੀ। ਦੋ ਐਨੀਮਲ ਸੇਲ ਆ ਜੀ, ਇੱਕ ਗੱਬਣ ਤੇ ਇੱਕ ਤੋਕੜ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਤੁਹਾਨੂੰ ਲੈ ਦਾਂਗੇ, ਤਸੱਲੀ ਤੁਸੀਂ ਕਰਨੀ ਆ ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਨਵੀ ਹੈ ਜੀ, ਪਿੰਡ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਸੌ ਉਨਾਹਠ ਜੀ ਛੱਬੀ ਇੱਕ ਸਤਾਸੀ ਜੀ।
ਠੀਕ ਆ ਬਾਈ, ਵਪਾਰ ਦਾ ਹੀ ਕੰਮ ਆ ਜੀ?
ਹਾਂਜੀ, ਵਪਾਰ ਦਾ ਕੰਮ ਆ।
ਠੀਕ ਆ ਜੀ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ। ਸੂਆ ਕਿੰਨ ਸੂਆ ਕਿੰਨਵਾਂ ਸੂੰਦੀ ਹੈ?
ਇਹ ਮੱਝ ਇਹ ਮੱਝ ਗੱਭਣ ਆ ਬਾਈ। ਤੀਜੇ ਸੂਏ ਸੂਣਾ ਬਾਈ। ਤੇ ਹਾਂ ਬਾਈ, ਮਾਲਕਾਂ ਨੇ ਬਹੁਤ ਚੰਗੀ ਗਾਰੰਟੀ ਦਿੱਤੀ, ਬਾਰਾਂ ਤੇਰਾਂ ਲੀਟਰ ਦੀ ਗਾਰੰਟੀ ਦਿੱਤੀ ਮਾਲਕਾਂ ਨੇ ਬਾਈ।
ਹੁਣ ਸੂਣਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਸ ਕੋਈ ਇੱਕ ਦੋ ਦਿਨ ਹੀ ਰਹਿੰਦੇ ਇਹਦੇ ਬਾਈ।
ਡੇਟ ਮੁਤਾਬਕ। ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦਾ।
ਸੂਣ ਦੇ ਵਿੱਚ ਬਾਈ। ਹਾਂ ਹਾਂ ਬਾਈ। ਬਾਈ ਮੈਂ ਕਹਿੰਦਾ ਚੋਣ ਚੂਣ ਬਾਈ ਸੀਮਨ ਦਾ ਨਹੀਂ ਆਪਾਂ ਪੁੱਛਿਆ, ਆਪਾਂ ਝੂਠ ਨਹੀਂ ਬੋਲਣਾ ਐਵੇਂ।
ਸੀਮਨ ਦਾ ਦੱਸਿਆ ਮਾਲਕਾਂ ਨੇ ਬਾਈ? ਠੀਕ ਹੈ, ਠੀਕ ਹੈ ਜੀ।
ਹਾਂ,
ਚੰਗੇ ਬਾਡੀ ਸਟਰਕਚਰ ਦੀ, weight, ਵਜਨ, ਵਜੂਦ ਪੂਰਾ ਚੰਗਾ।
ਮੈਂ ਕਹਿੰਦਾ ਬਾਈ ਪੂਰੀ ਚੰਗੀ ਚਵਾਈ, ਪੂਰੀ ਮੋਟੀ ਐ, ਗੰਨੇ ਵਰਗੀ ਧਾਰ ਹੁੰਦੀ ਮੋਟੀ ਮੋਟੀ ਬਾਈ।
ਠੀਕ ਆ। ਥਣਾ ਦੀ ਡਨ ਆ ਜਮਾ ਜੀ?
ਮੈਂ ਕਹਿੰਦਾ ਜਮਾ ਬਾਈ।
ਠੀਕ ਹੈ ਜੀ। ਤਿਆਰੀ ਬਹੁਤ ਚੰਗੀ ਆ। ਬਾਈ ਕਹਿੰਦਾ ਚੰਗੀ ਗਾਰੰਟੀ ਤੇ ਆਈ ਆ ਆਪਣੇ ਕੋਲ, ਮਾਲਕਾਂ ਕੋਲੋਂ ਖਾਸ ਬੰਦੇ ਤੋਂ ਲੈ ਕੇ ਆਂਦੀ ਆ। ਥਣਾ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਵਜਨ ਵਜੂਦ ਦੀ ਪੂਰੀ ਚੰਗੀ ਆ। ਬਾਰਾਂ ਤੇਰਾਂ ਕਿਲੋ ਦੁੱਧ ਬਾਈ?
ਬਾਈ ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਪਾਊਗੀ ਆਰਾਮ ਨਾਲ ਜੀ।
ਬਾਕੀ ਸੇਵਾ ਦਾ ਯਾਰ
ਹਾਂ, ਨਾਰਮਲ ਸੇਵਾ ਤੇ ਬਾਕੀ ਅਗਲੇ ਦੀ ਸੇਵਾ, ਜਿੰਨਾ ਅਗਲਾ ਪਾਊ ਓਨਾ ਚੋਲੂਗਾ ਬਾਈ।
ਉਹਨਾਂ ਚੋਲੂਗਾ। ਬਾਰਾਂ ਤੇਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਖੁੱਲਾ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ। ਵਜਨ ਵਜੂਦ ਦੀ ਚੰਗੀ ਆ, ਇੰਨਾ ਦੁੱਧ ਕੋਈ ਬਾਹਲਾ ਵੀ ਨਹੀਂਗਾ। ਬਾਕੀ ਬਾਈ ਭਾਰਪੂਰ ਦੀ ਗਾਰੰਟੀ ਜਮਾ ਜੀ?
ਮੈਂ ਕਹਿੰਦਾ ਉਹਦੀ ਆਪਣੀ ਗਾਰੰਟੀ ਹੋਊਗੀ ਬਾਈ ਭਾਰ ਦੀ, ਕੋਈ ਹੋਰ ਭੂਰ ਛਿੱਟਾ ਹੋਵੇ ਸਾਰੇ ਕਾਇ ਦੀ ਆਪਣੀ ਗਾਰੰਟੀ ਹੋਊਗੀ ਬਾਈ।
ਠੀਕ ਹੈ ਜੀ। ਸੀਲ ਸਲੱਗ ਵੀ ਪੂਰੀ ਆ ਬਾਈ?
ਮੈਂ ਕਹਿੰਦਾ ਪੂਰੀ ਸੀਲ ਲੱਗ ਬਾਈ।
ਠੀਕ ਹੈ ਜੀ। ਲੈ ਚੱਲੀ ਵੀਰ ਅੰਦਰ ਨੂੰ। ਪੂਰੀ ਵਜਨ ਵਜੂਦ ਵਾਲੀ ਆ। ਬਾਈ ਕਹਿੰਦਾ ਭਾਰ ਦੀ ਵੀ ਆਪਣੀ ਗਾਰੰਟੀ ਆ, ਥਣਾ ਦੀ ਵੀ ਗਾਰੰਟੀ ਆ, ਬੇਫਿਕਰ ਹੋ ਕੇ ਆ ਜਾਓ। ਚੰਗਾ ਵਜਨ ਆ ਜੀ, ਸੇਵਾ ਗੌਰ ਵਾਲੇ ਘਰੋਂ ਆਈ ਵੀ ਆ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲੇ। ਡੇਟ ਮੁਤਾਬਕ ਬਾਈ ਦੱਸਦਾ ਕਿ ਇੱਕ ਦੋ ਦਿਨ ਪਏ ਆ, ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ ਹੁੰਦਾ। ਸਾਈਜ਼ ਤੁਹਾਨੂੰ ਥਣਾ ਦੇ ਨੇੜੇ ਤੋਂ ਦਿਖਾ ਦਿੰਨੇ ਆ। ਬਾਕੀ ਸੀਲ ਸਲੱਗ ਕਰਮ ਵਾਲੀ ਪੂਰੀ ਆ। ਮੁੱਲ ਬਾਈ ਇਹਦਾ ਜਾਇਜ਼ ਆ?
ਬਾਈ ਮੁੱਲ ਮੰਗਾ ਲਓ ਜਿੰਨਾ ਮਰਜ਼ੀ ਮੰਗਾ ਲਓ, ਇੱਕ ਦਸ ਲੱਖ ਨੱਬੇ ਪਚਾਨਵੇਂ ਬਾਈ, ਪਚਾਸੀ ਹਜ਼ਾਰ ਦੀ ਹਾਂ ਨਾ ਮੈਂ ਦੇਵਾਂਗੇ।
ਦੇਣੀ ਆ ਕੱਲੀ?
ਦੇਣੀ ਆ ਪਚਾਸੀ ਦੀ ਬਈ, ਛੋੜ ਹੀ ਹੋਣੀ ਇਹਦੇ ਵਿੱਚੋਂ, ਕੋਈ ਅੱਸੀ ਵਾਲਾ ਬਾਈ ਫੋਨ ਨਾ ਲਾਵੇ।
ਠੀਕ ਆ, ਸਹੀ ਗੱਲ ਆ ਜੀ।
ਹਾਂ ਬਾਈ,
ਬਾਈ ਕਹਿ ਇਹ ਵੀ ਗੱਲ ਬਾਈ ਤੁਹਾਡੀ ਸਹੀ ਆ।
ਹਾਂ ਬਾਈ, ਕਿਉਂਕਿ ਆਪਾਂ ਇਹਦੇ 'ਚ ਕੋਈ ਮੁੱਲ ਨਹੀਂ ਆਪਾਂ ਇਹਦੇ 'ਚ ਮੰਗਿਆ ਬਾਈ, ਲੈਣ ਦੇਣ ਵਾਲੀ ਗੱਲ ਹੀ ਆਪਾਂ ਕੀਤੀ ਆ ਬਾਈ।
ਬਾਈ ਕਹਿੰਦਾ ਮੁੱਲ ਸਹੀ ਗੱਲ ਹੈ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੱਖ ਕਰਾ ਲਓ ਜੇ ਸੌਦੇਬਾਜ਼ੀ ਕਰਨੀ ਆ। ਜੇ ਤੁਸੀਂ ਲੈ ਕੇ ਹੀ ਜਾਣੀ ਆ ਤਾਂ ਪਚਾਸੀ ਹਜ਼ਾਰ ਚੋਂ ਖੁਸ਼ੀ ਨਾਵੇਂ ਛੋੜ ਹੀ ਹੋਣੀ ਆ। ਅੱਸੀ ਵਾਲਾ ਬਾਈ ਕਹਿੰਦਾ ਆਪਾਂ ਨੂੰ ਫੋਨ ਨਾ ਲਾਵੇ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸੀਲ ਸਲੱਗ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਜਿਹਨੂੰ ਜਚਣਗੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ? ਸੂਆ ਬਾਈ ਕਿੰਨਵਾਂ ਸੂਈ ਵੀ ਹੈ?
ਇਹ ਤੀਜੇ ਸੂਏ ਸੂਈ ਆ ਬਾਈ।
ਠੀਕ ਆ ਜੀ।
ਹਾਂ ਬਾਈ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਜੀ?
ਬਾਈ ਸੂਈ ਨੂੰ ਤਾਂ ਆਪਾਂ ਨੂੰ ਪਤਾ ਨਹੀਂ ਬਾਈ, ਆਪਾਂ ਨੂੰ ਲਿਆਂਦੀ ਗਾਉਂ ਆਪਣੀ ਆਈ ਆ, ਆਪਾਂ ਨੂੰ ਮਾਲਕਾਂ ਨੇ ਦੱਸਿਆ ਡੇਢ ਮਹੀਨੇ ਦੀ, ਉਹਨਾਂ ਨੇ ਆਪਣੇ ਪੂਰੇ ਕਾਪੀ ਰੱਖਤੀ, ਕਾਪੀ ਦੇ ਉੱਤੇ ਪੂਰੇ ਡੇਢ ਮਹੀਨੇ ਦੀ ਗੱਭਣ ਉਹਨਾਂ ਦੀ ਕਾਪੀ ਦੇ ਹਿਸਾਬ ਦੇ ਨਾਲ ਬਾਈ।
ਲਿਆਂਦੀ ਵੀ ਆ। ਠੀਕ ਆ, ਠੀਕ ਆ। ਆਪਾਂ ਖਾਲੀ ਲਈ ਆ।
ਮੇਰੇ ਕੋਲੇ ਅੱਜ ਆਈ ਨੂੰ ਪੰਜ ਛੇ ਦਿਨ ਹੋ ਗਏ ਬਾਈ, ਇੱਕ ਮਹੀਨਾ ਤੇ ਅੱਜ ਵੀਹਾਂ ਬਾਈਆਂ ਦਿਨਾਂ ਦੀ ਗੱਭਣ ਆ ਬਾਈ, ਮੈਂ ਸੌ ਪਰਸੈਂਟ ਗਾਰੰਟੀ ਨਾਲ ਬਾਈ।
ਹੁਣ ਆਪਾਂ ਗੱਭਣ ਕਹਿ ਕੇ ਦੇਣੀ ਕਿ ਖਾਲੀ ਕਹਿ ਕੇ ਦੇਣੀ ਆ?
ਬਾਈ ਆਪਾਂ ਖਾਲੀ ਕਰਕੇ ਦੇਣੀ ਆ, ਅਗਲੇ ਦੀ ਕਿਸਮਤ ਨੂੰ ਗੱਭਣ ਨਿਕਲਿਆ ਹੋਵੇ ਉਹ ਅਗਲੇ ਦੀ ਕਿਸਮਤ ਆ ਬਾਈ।
ਚਲੋ ਹਾਂ, ਆਪਣਾ ਦੱਸਣ ਦਾ ਫਰਜ਼ ਆ ਬਈ, ਠੰਡੀ ਗਰਮ ਚੀਜ਼ ਤੋਂ ਅਗਲਾ ਬਚ ਤਾਂ ਰੱਖ ਲੂਗਾ।
ਹਾਂ ਆਪਣੇ ਹਾਂ ਹਾਂ ਬਾਈ, ਮੈਂ ਕਹਿੰਦਾ ਥਣਾ ਦੀ ਜਮਾ ਓਕੇ ਆ ਬਾਈ।
ਤੇ ਥਣਾਂ ਦੀ ਜਮਾ ਡਨ ਹੈ। ਦੁੱਧ ਕਿੰਨਾ ਤਿਆਰ ਹੈ?
ਦੁੱਧ ਬਾਈ ਆਪਾਂ ਨੌ ਕਿਲੋ ਚੋ ਕੇ ਲਈ, ਆਪਣੇ ਕੋਲ ਦੁੱਧ ਸੱਤ ਕਿਲੋ, ਹੁਣ ਖੁੱਲਾ ਦੁੱਧ ਅੱਠ ਕਿਲੋ ਹੋਊਗਾ, ਪਰ ਆਪਾਂ ਸੱਤ ਹੀ ਕਹਿ ਕੇ ਦਵਾਂਗੇ ਬਾਈ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਤੇ ਹਾਈਟ ਚੈੱਕ ਕਰੋ ਜੀ ਮੱਝ ਦੀ, ਬਾਈ ਦੇ ਮੋਢੇ ਤੇ ਕਰਾਉਂਦੀ, ਥੋੜਾ ਜਿਹਾ ਡਰਦਾ ਜੀ ਕੈਮਰੇ ਤੋਂ ਪਸ਼ੂ। ਬਾਕੀ ਕੱਦ ਕਾਠ ਤੇ ਵਜਨ ਵਾਲੀ ਵੈੜ ਆ। ਸੱਜਰ ਨੇ ਬਾਈ ਪਤਾ ਕਿੰਨਾ ਕੁ ਦੁੱਧ ਪਾਇਆ ਜੀ?
ਬਾਈ ਸੱਜਰ ਉਹ ਤਾਂ ਕਹਿੰਦੇ ਤੇਰਾਂ ਚੌਦਾਂ ਲੀਟਰ ਦੁੱਧ ਚੋਇਆ
ਠੀਕ ਹੈ ਜੀ। ਬਾਕੀ ਬੋਡੀ ਸਟਰਕਚਰ ਚੰਗਾ, ਰੋਕ ਲਈ ਵੀਰ ਇੱਥੇ, ਚੌੜਾ ਪਿੱਠ ਪੂੜਾ ਜੀ, ਸੋਹਣੀ ਸਕਿਨ ਆ। ਚਲੋ ਕੋਈ ਨਹੀਂ ਬਾਈ, ਅੰਦਰ ਹੀ ਲੈ ਚੱਲ। ਥੋੜਾ ਜਿਹਾ ਡਰਦਾ, ਇੱਕ ਉਪਰਾ ਕਰ ਜਾਂਦਾ ਜੀ ਪਸ਼ੂ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ। ਹੱਥੀ ਚਵਾਈ ਵਾਲਾ ਥਣ ਆ ਜੀ, ਚੈੱਕ ਕਰਾ ਦਿੰਨੇ ਆ ਤੁਹਾਨੂੰ, ਚਾਰ ਹੀ ਥਣ। ਜਿਹੜਾ ਨੈਟ ਦੁੱਧ ਆ, ਬਾਈ ਕਹਿੰਦਾ ਮੈਂ ਤਾਂ ਲਿਆਂਦਾ ਸੀਗਾ ਨੌ ਕਿਲੋ ਚੋ ਕੇ, ਪਸ਼ੂ ਨੇ ਜੀ ਨਹੀਂ ਲਾਇਆ। ਹੁਣ ਇਸ ਵਕਤ ਜਿਹੜਾ ਭਾਂਡੇ ਵਾਲਾ ਦੁੱਧ ਆ ਅੱਠ ਕਿਲੋ ਹੀ ਆ, ਸੱਤ ਕਿਲੋ ਬਾਈ ਦੇ ਘਰੇ ਜੋਕ ਕੇ ਲੈ ਜਾਓ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਮੰਜੇ ਦੇ ਪਾਵੇ ਵਾਂਗੂ ਖੜਾ, ਕੋਈ ਭੂਰ ਭੂਰ ਛਿੱਟਾ ਬਾਈ?
ਬਾਈ। ਮੈਂ ਕਹਿੰਦਾ ਪੂਰ ਛੱਟਾ ਕੋਈ ਨਹੀਂ, ਜਮਾਂ ਗੰਨਿਆਂ ਦੀਆਂ ਧਾਰਾਂ ਆਉਂਦੀਆਂ, ਮੋਟੀਆਂ ਮੋਟੀਆਂ ਧਾਰਾਂ ਆਉਂਦੀਆਂ।
ਠੀਕ ਆ, ਠੀਕ ਆ, ਜੀ ਨਹੀਂ ਲਾਇਆ।
ਦੁੱਧ ਮੈਂ ਥੱਲੇ ਨੌ ਕਿਲੋ ਹੀ ਸੀ ਪੂਰਾ ਬਾਈ, ਇਹ ਕੱਲੀ ਕਰਕੇ ਇਹਨੇ ਜੀ ਨਹੀਂ ਲਾਇਆ ਬਾਈ, ਇਸੇ ਕਰਕੇ ਕੱਟੀ ਗੁਆਂਢੀਆਂ ਦੀ ਖੋਲ ਕੇ ਲੈ ਕੇ ਆਂਦੀ ਬਾਈ।
ਠੀਕ ਆ ਜੀ, ਇਹ ਬੱਚਾ ਫਿਰ।
ਹੁਣ ਮਾੜਾ ਜਿਹਾ ਕੱਲ ਪਰਸੋਂ ਦਾ ਜੀ ਲਾਇਆ ਵਾ।
ਠੀਕ ਆ ਬਾਈ।
ਹਾਂ ਬਾਈ।
ਬਾਕੀ ਮੁੱਲ ਬਾਈ ਜਾਇਜ਼ ਜਾਈ ਇਹਦਾ,
ਬਾਈ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਸੱਠ ਪਚਵੰਜਾ ਹਜ਼ਾਰ ਦੀ ਦਵਾਂਗੇ ਬਾਈ। ਹਾਂ ਨਾ
ਜਮਾ ਜਾਇਜ਼ ਮੁੱਲ ਆ। ਇੱਕ ਮਹੀਨਾ ਤੇ ਬਾਈਆਂ ਤੇਈਆਂ ਦਿਨਾਂ ਦੀ ਗੱਭਣ ਖਾਲੀ ਦੇਣੀ ਆ, ਪਰ ਜਿਹੜੇ ਡੇਟ ਮੁਤਾਬਕ ਬਾਈ ਦੱਸਦਾ ਇਹ ਆਈ ਹੋਈ ਨੂੰ ਇੰਨਾ ਟਾਈਮ ਹੋ ਗਿਆ, ਸੌ ਪਰਸੈਂਟ ਗੱਭਣੀ ਹੋਊਗੀ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ। ਉਹ ਅਗਲੇ ਦੀ ਕਿਸਮਤ ਬਾਈ, ਜੇ ਗੱਭਣ ਰਹਿ ਗਈ ਤਾਂ ਅਗਲੇ ਦੇ ਵਾਰੇ ਨਿਆਰੇ ਹੋ ਜਾਣੇ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਜੇ ਆਪਾਂ ਮੁੱਲ ਖਾਲੀ ਵਾਲਾ ਲੈਣਾ ਜੀ।
ਹਾਂ ਹਾਂ ਬਾਈ, ਆਪਾਂ ਕੋਈ ਗੱਭਣ ਨਹੀਂ ਆਪਾਂ ਕਹਿ ਕੇ ਦੇਣੀ ਨਹੀਂ।
ਠੀਕ ਹੈ ਜੀ, ਠੀਕ ਹੈ ਬਾਈ। ਬਾਕੀ ਤਸੱਲੀ ਕਰਨਾ ਤੁਹਾਡਾ ਹੱਕ ਆ। ਪਚਵੰਜਾ ਹਜ਼ਾਰ ਬਾਈ ਜਮਾ ਜਾਇਜ਼ ਮੁੱਲ ਆ ਦੋਨਾਂ ਮੱਝਾਂ ਦਾ।
ਪਚਵੰਜਾ ਹਜ਼ਾਰ।
ਆ ਮੁੱਲ 'ਚ ਤੁਹਾਨੂੰ ਮੱਝਾਂ ਮਿਲਣੀਆਂ ਮੁਸ਼ਕਲ ਆ, ਕਿਉਂਕਿ ਜਿਹੜੇ ਵੀਰ ਕੋਲ ਜਾ ਵੜੋ ਮੱਝ ਲੱਖ, ਸਵਾ ਲੱਖ, ਡੇਢ ਲੱਖ ਆਹੀ ਰੇਟ ਹੁੰਦਾ। ਜਮਾ ਜਾਇਜ਼ ਮੁੱਲ ਆ ਜੀ। ਜਿਹਨੂੰ ਜਚਣਗੀਆਂ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।